ਭਾਵੇਂ ਕਿ ਕੈਪਟਨ ਅਮਰਿੰਦਰ ਸਿੰਘ ਰੋਜ਼ਗਾਰ ਮੇਲਿਆਂ ਦੇ ਵਿੱਚ ਲਗਭਗ 5,76,000 ਨੌਕਰੀ ਦੇਣ ਦਾ ਦਾਅਵਾ ਕਰਦੇ ਹੋਣ, ਪਰ ਮੌਜੂਦਾ ਮੁਲਾਜ਼ਮ ਇਸ ਪੰਜਾਬ ਸਰਕਾਰ ਤੋਂ, ਕੈਪਟਨ ਸਰਕਾਰ ਤੋਂ ਖੁਸ਼ ਦਿਖਾਈ ਨਹੀਂ ਦੇ ਰਹੇ। ਇਸ ਦੀ ਇੱਕ ਮਿਸਾਲ ਕੈਪਟਨ ਅਮਰਿੰਦਰ ਸਿੰਘ ਦੇ ਖੁਦ ਦੇ ਸ਼ਹਿਰ ਪਟਿਆਲਾ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਦੇ ਰਜਿੰਦਰਾ ਹਸਪੀਟਲ ਦੀਆਂ ਕੁਝ ਨਰਸਾਂ ਨੇ ਕੁਝ ਦਿਨਾਂ ਤੋਂ ਰਜਿੰਦਰਾ ਹਸਪੀਟਲ ਦੀ ਛੱਤ ਤੇ ਆਪਣਾ ਧਰਨਾ ਦਿੱਤਾ ਹੋਇਆ ਸੀ। ਜਦੋਂ ਉਹਨਾਂ ਦੀ ਕਿਸੇ ਨੇ ਬਾਤ ਨਾ ਪੁੱਛੀ ਤਾਂ ਕੱਲ ਦੋ ਨਰਸਾਂ ਨੇ ਰੋਸ ਵਜੋਂ ਹਸਪੀਟਲ ਦੀ ਛੱਤ ਤੋਂ ਛਲਾਂਗ ਲਾ ਦਿੱਤੀ ਹੈ ਅਤੇ ਹੁਣ ਉਹ ਗੰਭੀਰ ਤੌਰ ਤੇ ਜ਼ਖਮੀ ਨੇ। ਇਸ ਤੋਂ ਬਾਅਦ ਕੱਲ ਉਸੇ ਵੇਲੇ ਹੀ ਸੁਖਪਾਲ ਸਿੰਘ ਖਹਿਰਾ ਨੇ ਇਸ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਸੀ।
ਬੜੇ ਅਫਸੋਸ ਦੀ ਗੱਲ ਆ ਕਿ ਅੱਜ ਪਟਿਆਲਾ ਵਿਖੇ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਸ਼ਹਿਰ ਹੈ, ਜ਼ਿਲ੍ਹਾ ਹੈ, ਉੱਥੇ ਸਾਡੀਆਂ ਦੋ ਭੈਣਾਂ ਨਰਸਿਸ ਨੇ ਰਜਿੰਦਰਾ ਹਸਪੀਟਲ ਦੀ 6ਵੀਂ ਮੰਜ਼ਿਲ ਤੋਂ ਛਲਾਂਗ ਮਾਰ ਕੇ ਨੀਚੇ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕੀਤੀ ਔਰ ਇਹ ਉਹਨਾਂ ਦਾ ਤਰੀਕਾ ਹੈ ਪ੍ਰੋਟੈਸਟ ਕਰਨ ਦਾ, ਜੋ ਪਿਛਲੇ 15-20 ਦਿਨ ਤੋਂ ਨਰਸਿਸ ਰਜਿੰਦਰਾ ਹਸਪੀਟਲ ਦੀ 6ਵੀਂ ਛੱਤ ਦੇ ਉੱਤੇ ਬੈਠੀਆਂ ਇਹ ਮੰਗ ਕਰ ਰਹੀਆਂ ਸੀ ਕਿ ਉਹਨਾਂ ਦੀਆਂ ਨੌਕਰੀਆਂ ਨੂੰ, ਉਹਨਾਂ ਦੀ ਸਰਵਿਸਿਜ਼ ਨੂੰ ਰੈਗੂਲਰਾਈਜ਼ ਕੀਤਾ ਜਾਵੇ। ਬਹੁਤ ਮਾਮੂਲੀ ਜਿਹੀਆਂ ਉਹਨਾਂ ਦੀਆਂ ਹੋਰ ਮੰਗਾਂ ਸੀ, ਲੇਕਿਨ ਇਸ ਬੇਦਰਦ ਸਰਕਾਰ ਨੇ, ਇਸ ਜ਼ਾਲਮ ਐਡਮਿਨਿਸਟ੍ਰੇਸ਼ਨ ਨੇ ਮੰਗਾਂ ਤਾਂ ਉਹਨਾਂ ਦੀਆਂ ਕੀ ਮੰਨਣੀਆਂ ਸੀ, ਕਿਸੇ ਨੇ ਇਹ ਵੀ ਨਹੀਂ ਯਤਨ ਕੀਤਾ ਕਿ ਉਹਨਾਂ ਨੂੰ ਕੋਈ ਢਾਰਸ ਦਿੱਤਾ ਜਾਵੇ ਕਿ ਹਾਂ, ਤੁਹਾਡੀ ਅਸੀਂ ਗੱਲ ਸਰਕਾਰ ਤੱਕ ਪਹੁੰਚਾਵਾਂਗੇ। ਅਖੀਰ ਹਤਾਸ਼ ਹੋ ਕੇ ਔਰ ਮਾਯੂਸ ਹੋ ਕੇ ਉਹ ਸਾਡੀਆਂ ਭੈਣਾਂ ਨੇ ਅੱਜ ਸ਼ਾਮ 6ਵੀਂ ਮੰਜ਼ਿਲ ਤੋਂ ਨੀਚੇ ਛਲਾਂਗ ਮਾਰੀ ਆ। ਇੱਕ ਉਹਨਾਂ ਚੋਂ ਬਹੁਤ ਸੀਰੀਅਸਲੀ ਇੰਜਰਡ ਆ। ਸਾਡੀਆਂ ਅਰਦਾਸਾਂ ਕਿ ਉਹ ਦੋਨੋਂ ਭੈਣਾਂ ਸਾਡੀਆਂ ਬਚ ਜਾਣ। ਪਰ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਐਡੇ ਵੱਡੇ ਵੱਡੇ ਦਾਅਵੇ ਕਰਦੇ ਹੋ ਹਰ ਘਰ ਨੌਕਰੀ ਦੀ, ਕਰਜ਼ਾ ਮਾਫੀ ਦੀ, ਵਗੈਰਾ ਵਗੈਰਾ ਵਗੈਰਾ, ਪਰ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਪੈਲੇਸ ਦੇ ਲਾਗੇ ਦੋ ਔਰਤਾਂ, ਦੋ ਨਰਸਸ ਆਪਣੀ ਦੋ ਵਕਤ ਦੀ ਰੋਟੀ ਨੂੰ ਬੇਬਸ ਲਾਚਾਰ ਹੋ ਕੇ ਉਹਨਾਂ ਨੇ ਆਪਣੀ ਜਾਨ ਗਵਾਉਣ ਤੱਕ ਗਈਆਂ ਨੇ।
ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ ਵੀ ਇਸ ਘਟਨਾ ਤੇ ਆਪਣੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਅਤੇ ਕੈਪਟਨ ਸਰਕਾਰ ਨੂੰ ਘੇਰਿਆ ਹੈ।
ਸਾਡੀਆਂ ਦੋ ਭੈਣਾਂ ਨਰਸਿੰਗ ਸਟਾਫ ਦੀ ਜਿਹੜੇ ਲੰਬੇ ਅਰਸੇ ਤੋਂ ਜਿਹੜੀਆਂ ਪਟਿਆਲਾ ਵੀ ਧਰਨੇ ਤੇ ਬੈਠੀਆਂ ਸੀ, ਅੱਜ ਦੋ ਸਾਡੀਆਂ ਭੈਣਾਂ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਛਾਲ ਮਾਰੀ ਆ ਉਹਨਾਂ ਨੇ। ਉਹਨਾਂ ਬਹੁਤ ਗੰਭੀਰ ਸੱਟਾਂ ਲੱਗੀਆਂ ਨੇਗੀਆਂ। ਸਭ ਤੋਂ ਪਹਿਲਾਂ ਤਾਂ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਦੀ ਸਿਹਤਯਾਬੀ ਹੋਵੇ, ਉਹ ਠੀਕ ਹੋਣ ਔਰ ਆਪਣੇ ਜਿਹੜਾ ਹੈਗਾ ਮਿਸ਼ਨ 'ਚ ਉਹ ਕਾਮਯਾਬ ਹੋਣਗੇ। ਅਸੀਂ ਉਹਨਾਂ ਨਾਲ ਖੜੇ ਆਂਗੇ, ਸਮੁੱਚੀ ਆਮ ਆਦਮੀ ਪਾਰਟੀ ਦੇ ਨਾਲ ਖੜੀ ਆ ਔਰ ਸਾਡੀ ਪਟਿਆਲਾ ਟੀਮ ਉਹਨਾਂ ਕੋਲ ਪਹੁੰਚ ਚੁੱਕੀ ਆ ਔਰ ਅਸੀਂ ਵੀ ਸਾਰੇ ਜਾ ਰਹੇ ਹੈਗੇ। ਔਰ ਮੇਰੀ ਕੈਪਟਨ ਸਾਹਿਬ ਨੂੰ ਬੇਨਤੀ ਆ ਔਰ ਚੇਤਾਵਨੀ ਆ ਕਿ ਤੁਸੀਂ ਕਿਉਂ ਨਹੀਂ ਸਮਾਂ ਕੱਢਦੇ ਮੁਲਾਜ਼ਮਾਂ ਦੇ ਲਈ? ਤੁਸੀਂ ਵੱਡੇ ਵੱਡੇ ਵਾਅਦੇ 2017 ਚ ਕਰਕੇ ਸੱਤਾ ਸੰਭਾਲ ਲਈ ਪੰਜਾਬ ਦੀ, ਹੁਣ ਤੁਸੀਂ ਮੁਲਾਜ਼ਮਾਂ ਦਾ ਕੋਈ ਮਸਲਾ ਹੱਲ ਨਹੀਂ ਕਰ ਰਹੇ। ਜੋ ਕੁਝ ਅਕਾਲੀ ਦਲ ਬੀਜੇਪੀ ਕਰ ਰਹੇ ਸੀ, ਤੁਸੀਂ ਵੀ ਉਸੇ ਰਾਹ ਤੇ ਤੁਰ ਪਏ। ਤੁਹਾਨੂੰ ਲੋਕ 2019 ਚ ਜਿਹੜਾ ਹੈਗਾ ਸਬਕ ਸਿਖਾਉਣਗੇ, ਜੇਕਰ ਤੁਸੀਂ ਲੋਕਾਂ ਦੀ ਸਮੱਸਿਆਵਾਂ ਨਾ ਸੁਣੀਆਂ। ਆਮ ਆਦਮੀ ਪਾਰਟੀ ਸਾਰੇ ਮੁੱਦੇ ਲੈ ਕੇ ਪੰਜਾਬ ਵਿੱਚ ਜਿਹੜੀ ਹੈ ਲੋਕ ਲਹਿਰ ਖੜੀ ਕਰਨ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਦੇ, ਮੁਲਾਜ਼ਮਾਂ ਦੇ, ਦਲਿਤਾਂ ਦੇ, ਕਿਸਾਨਾਂ ਦੇ, ਨੌਜਵਾਨਾਂ ਦੇ, ਵਪਾਰੀਆਂ ਦੇ, ਟਰਾਂਸਪੋਰਟਰਾਂ ਦੇ, ਔਰ ਮੁਲਾਜ਼ਮਾਂ ਦੇ ਮਸਲੇ ਹੱਲ ਹੋਣ।
ਇਹਨਾਂ ਸਾਰੇ ਲੀਡਰਾਂ ਦੇ ਬਿਆਨਾਂ ਤੋਂ ਬਾਅਦ ਜਦੋਂ ਹੁਣ ਪੰਜਾਬ ਦੇ ਮੁਖੀਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਸਭ ਗਲਤ ਹੈ, ਇਹ ਮਸਲੇ ਦਾ ਹੱਲ ਨਹੀਂ ਹੈ, ਅਸੀਂ ਪੱਕਾ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂ, ਬੜੀ ਅਫਸੋਸ ਦੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਲੇਕਿਨ ਇਹ ਕੋਈ ਹੱਲ ਨਹੀਂ ਹੈ ਕਿ ਤੁਸੀਂ ਉੱਥੇ ਚੜ੍ਹ ਕੇ ਅਗਰ ਨਹੀਂ ਸਾਡਾ ਕੋਈ ਗੱਲ ਬਣਦੀ ਤਾਂ ਛਾਲ ਮਾਰੋ ਉੱਥੋਂ। ਇਹਦੇ ਨਾਲ ਕੀ ਹੈ? ਇਹਦੇ ਨਾਲ ਹੱਲ ਨਹੀਂ ਨਿਕਲਦਾ, ਸਮਾਂ ਤੁਸੀਂ ਆਪਣਾ ਨੁਕਸਾਨ ਕਰਾ ਰਹੇ ਹੋ। ਅਸੀਂ ਚਾਹੁੰਦੇ ਹਾਂ ਕਿ ਕੋਈ ਹੱਲ ਨਿਕਲੇ ਔਰ ਉਹਦੇ ਵਾਸਤੇ ਮੈਂ ਅਸੈਂਬਲੀ ਦੇ ਵਿੱਚ ਕਿਹਾ ਸੀ ਕਿ ਅਸੀਂ ਇੱਕ ਬਿੱਲ ਲੈ ਕੇ ਆਵਾਂਗੇ ਤਾਂ ਕਿ ਰੈਗੂਲਰਾਈਜੇਸ਼ਨ ਦੇ ਵਾਸਤੇ ਪੰਜਾਬ ਦੇ ਸਾਰੇ ਮਹਿਕਮਿਆਂ ਦੇ ਵਿੱਚ ਅਸੀਂ ਕਰ ਸਕੀਏ।
ਆਏ ਨੇ ਇੱਥੇ, ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਹਮਦਰਦੀ ਸਾਡੀਆਂ ਦੋਨਾਂ ਭੈਣਾਂ, ਉਹਨਾਂ ਦੇ ਸਮੁੱਚੇ ਪਰਿਵਾਰ ਦੇ ਨਾਲ ਹਨ। ਸਾਡੀ ਭੈਣ ਤੁਹਾਡੇ ਜਥੇਬੰਦੀ ਦੀ ਜਿਹੜੀ ਸਾਡੀ ਇਹ ਭੈਣ ਹੈ, ਉਸਨੇ ਸਾਰੇ ਅੱਜ ਜੋ ਤੁਹਾਡੀਆਂ ਜਾਇਜ਼ ਜਿਹੀਆਂ ਮੰਗਾਂ ਨੇ ਉਹਦੇ ਤੇ ਚਾਨਣਾ ਪਾਇਆ। ਮੈਨੂੰ ਥੋੜੀ ਸੁਣ ਕੇ ਹੈਰਾਨਗੀ ਹੁੰਦੀ ਆ ਕਿ ਕੇਵਲ ਲਗਭਗ 800 ਦੇ ਨੇੜੇ ਨਰਸਿੰਗ ਸਟਾਫ, ਐਂਸਿਲਰੀ ਸਟਾਫ ਔਰ ਕਲਾਸ 4 ਜਿਹੜੇ ਸਟਾਫ ਨੇ ਕੰਟਰੈਕਚੁਅਲ ਬੇਸਿਸ ਤੇ, ਜਿਹੜੇ 2009 ਜਾਂ 2018 ਦੀ ਭਰਤੀ ਆ, ਜਿਨ੍ਹਾਂ ਦੀ ਮਹੀਨਾ 10,000 ਤੋਂ ਲੈ ਕੇ 21,000 ਰੁਪਏ ਤੱਕ ਤਨਖਾਹ ਵਾ, ਸਿਰਫ ਤੁਸੀਂ ਆਪਣੇ ਰੈਗੂਲਰਾਈਜੇਸ਼ਨ ਆਫ ਸਰਵਿਸਿਜ਼ ਮੰਗ ਰਹੇ ਹੋ। ਅੱਜ ਦੇ ਯੁੱਗ ਦੇ ਵਿੱਚ 10,000 ਤੋਂ ਤਾਂ ਜ਼ਿਆਦਾ ਨਰੇਗਾ ਦੇ ਲੇਬਰ ਦੀ ਤਨਖਾਹ ਵਾ। 21,000 ਰੁਪਏ ਦੇ ਨਾਲ ਵੀ ਕੋਈ, ਜਿੱਦਾਂ ਦੇ ਖਰਚੇ ਨੇ, ਜਿੱਦਾਂ ਦੀ ਮਹਿੰਗਾਈ ਅੱਜ ਜ਼ਮਾਨੇ ਦੇ ਵਿੱਚ, ਬਿਜਲੀ ਦੇ ਬਿੱਲ ਨੇ, ਬੱਚਿਆਂ ਦੀਆਂ ਫੀਸਸ ਨੇ, ਘਰਾਂ ਦੇ ਵਿੱਚ ਕੋਈ ਬਜ਼ੁਰਗ ਕੋਈ ਨਾ ਕੋਈ ਆਪਣੇ ਘਰ ਵਿੱਚ ਜ਼ਰੂਰ ਟਰਮੀਨਲ ਇਲਨੈਸ, ਕੋਈ ਬਿਮਾਰ ਪਿਆ ਹੁੰਦਾ, ਉਹਦੇ ਨਾਲ 21,000 ਨਾਲ ਵੀ ਕੁਝ ਨਹੀਂ ਹੁੰਦਾ। ਔਰ ਤੁਸੀਂ ਸਿਰਫ ਮੰਗ ਰਹੇ ਹੋ ਕਿ ਜਿਹੜਾ ਅਸੀਂ ਕੰਮ ਕਰਦੇ ਹਾਂ ਸਰਕਾਰ ਵਾਸਤੇ, ਉਹ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਪੱਕੀਆਂ ਕੀਤੀਆਂ ਜਾਣ। ਦੁੱਖ ਇਸ ਗੱਲ ਦਾ ਹੋਰ ਵੀ ਜ਼ਿਆਦਾ ਵਾ ਕਿ ਤੁਹਾਡੇ ਸ਼ਹਿਰ ਦੇ ਹੀ ਮੁੱਖ ਮੰਤਰੀ ਨੇ, ਤੁਹਾਡੇ ਹੀ ਸ਼ਹਿਰ ਦੇ ਮੈਂਬਰ ਪਾਰਲੀਮੈਂਟ ਪਰਨੀਤ ਕੌਰ ਜੀ ਨੇ, ਤੁਹਾਡੇ ਹੀ ਸ਼ਹਿਰ ਦੇ ਹੈਲਥ ਮਿਨਿਸਟਰ ਬ੍ਰਹਮ ਮਹਿੰਦਰਾ ਪਟਿਆਲੇ ਦੇ ਨੇ। 23 ਦਿਨ ਤੋਂ ਜਾਂ 22-23 ਦਿਨ ਤੋਂ ਕਿਸੇ ਨੇ ਇਹ ਨਹੀਂ ਠੀਕ ਸਮਝਿਆ ਕਿ ਜਿਹੜੀਆਂ ਭੈਣਾਂ ਕਿਸੇ ਦੁੱਖ ਦੇ ਕਾਰਨ, ਕੋਈ ਸ਼ੌਂਕ ਨਾਲ ਥੋੜ੍ਹਾ ਬਹਿੰਦਾ ਵਾ ਇੱਥੇ ਠੰਡ ਦੇ ਵਿੱਚ ਜਾਂ ਗੜਿਆਂ ਦੇ ਵਿੱਚ ਜਾਂ ਬਾਰਿਸ਼ ਦੇ ਵਿੱਚ, ਕੋਈ ਕਿਸੇ ਨੂੰ ਕੋਈ ਸ਼ੌਂਕ ਥੋੜ੍ਹਾ ਹੈ ਕਿ ਉਹ ਛੇਵੀਂ ਮੰਜ਼ਿਲ ਤੇ ਜਾਂ ਛੱਤ ਤੇ ਚੜ੍ਹ ਕੇ ਬੈਠਾ ਵਾ। ਅੱਜ ਦੇ ਰਾਜ ਕਰਨ ਵਾਲੇ, ਉਹਨਾਂ ਨੂੰ ਇੰਨਾ ਵੀ ਨਹੀਂਗਾ ਕਿ ਘੱਟੋ ਘੱਟ ਅਸੀਂ ਜਾ ਕੇ ਉਹਨਾਂ ਨੂੰ ਮਿਲ ਹੀ ਆਈਏ, ਮਿਲ ਕੇ ਉਹਨਾਂ ਦੀ ਗੱਲ ਕੋਈ ਪੁੱਛ ਲਈਏ, ਕੋਈ ਉਹਨਾਂ ਨੂੰ ਭਰੋਸਾ ਦਵਾ ਦਈਏ, ਕੋਈ ਆਪਣੇ ਫਾਈਨੈਂਸ ਸੈਕਟਰੀ ਨੂੰ ਪੁੱਛ ਲਈਏ ਵੀ ਕਿੱਡਾ ਕੁ ਵੱਡਾ ਬੋਝ ਪੈ ਚੱਲਿਆ 800 ਮੁਲਾਜ਼ਮਾਂ ਨੂੰ ਪੱਕੇ ਕਰਨ ਦਾ। ਕਿਸੇ ਨੇ ਨਾ ਤਾਂ ਇਹ ਕੀਤਾ। ਔਰ ਹੋਰ ਜ਼ਿਆਦਾ ਦੁਖਦਾਈ ਗੱਲ ਆ ਕਿ ਮੈਨੂੰ ਜੋ ਕੁਝ ਦੱਸਿਆ ਗਿਆ ਹੁਣੇ ਆਣ ਕੇ, ਮੇਰੇ ਸਾਡੇ ਸਾਥੀ ਕੱਲ ਵੀ ਰਾਤ ਤੁਹਾਡੇ ਨਾਲ 11 ਵਜੇ ਇੱਥੇ ਧਰਨੇ ਤੱਕ ਆਏ ਨੇ, ਇਹਨਾਂ ਨੇ ਦੱਸਿਆ ਕਿ ਕੱਲ ਤੋਂ ਜਦੋਂ ਦਾ ਇਹ ਹਾਦਸਾ ਵਾਪਰਿਆ ਵਾ, ਕੋਈ ਜ਼ਿੰਮੇਵਾਰ ਗਵਰਨਮੈਂਟ ਦਾ ਨਾ ਮਿਨਿਸਟਰ, ਨਾ ਪਰਨੀਤ ਕੌਰ ਜੀ, ਨਾ ਕੋਈ ਐਮਐਲਏ ਜਿਹੜਾ ਤੁਹਾਡਾ ਰੂਲਿੰਗ ਪਾਰਟੀ ਦਾ ਤੁਹਾਡੇ ਕੋਈ ਹਾਲ ਪੁੱਛਣ ਵੀ ਆਇਆ ਵਾ। ਅਕਸਰ ਸੱਟਾਂ ਲੱਗੀਆਂ ਨੇ, ਉਹਨਾਂ ਦੇ ਅੰਦਰ ਵੀ ਉਹੀ ਖੂਨ ਹੈ ਜੋ ਅਮਰਿੰਦਰ ਸਿੰਘ ਦੇ ਔਲਾਦ ਦੇ ਅੰਦਰ ਖੂਨ ਹੈ। ਜ਼ਿਆਦਾ ਨਹੀਂ ਤਾਂ ਬੰਦਾ ਇਹੀ ਆਣ ਕੇ ਪੁੱਛਦਾ ਵਾ ਕਿ ਹਾਂਜੀ, ਅਸੀਂ ਤੁਹਾਡੇ ਨਾਲ ਹਮਦਰਦੀ ਕਰਨ ਆਏ ਆ, ਤੁਹਾਡਾ ਇਲਾਜ ਕਿਸੇ ਹੋਰ ਅੱਛੇ ਹਸਪੀਟਲ ਤੋਂ ਕਿਤੇ, ਕੋਈ ਲੋੜ ਤਾਂ ਨਹੀਂ ਕਿਸੇ ਚੀਜ਼ ਦੀ, ਕੋਈ ਤੁਹਾਨੂੰ ਪੈਸੇ ਦੀ, ਕੋਈ ਧੇਲੇ ਦੀ, ਕੋਈ ਇਲਾਜ ਦੀ, ਕੋਈ ਦਵਾਈ ਦੀ, ਇਹ ਵੀ ਨਹੀਂ ਪੁੱਛਣ ਆਏ। ਔਰ ਜਿੰਨਾ ਖਰਚਾ ਤੁਸੀਂ ਮੰਗ ਰਹੇ ਹੋ, ਮੇਰਾ ਖਿਆਲ ਹੈ ਓਨਾ ਤਾਂ ਕੈਪਟਨ ਅਮਰਿੰਦਰ ਸਿੰਘ ਦੇ 4-5 ਦਿਨ ਦਾ ਹੈਲੀਕਾਪਟਰ ਦੀ ਉਡਾਨ ਦੀ ਤੇ ਵੱਡੀਆਂ ਵੱਡੀਆਂ ਕਰੋੜਾਂ ਰੁਪਏ ਦੇ ਗੱਡੀਆਂ ਦੇ ਕਾਫਲੇ ਦੀ ਹੈ ਸਰ। ਜਦ ਇਹਨਾਂ ਦੇ ਕੋਲ ਆਪਣੀਆਂ 1.5-1.5 ਕਰੋੜ ਰੁਪਏ ਗੱਡੀਆਂ, ਟੋਯੋਟਾ ਲੈਂਡ ਕਰੂਜ਼ਰ, ਜਿਹਦੇ ਤੇ ਫਿਰ 50 ਲੱਖ ਰੁਪਈਆ ਬੁਲਟ ਪ੍ਰੂਫ ਕਰਾਉਣ ਵਾਸਤੇ ਲਾਉਂਦੇ ਨੇ, ਉਹਨਾਂ ਵਾਸਤੇ ਪੈਸੇ ਹੈਗੇ ਨੇ ਇਹਨਾਂ ਦੇ ਕੋਲ। ਤੁਰਕੀ ਵਿੱਚ ਛੁੱਟੀਆਂ ਮਨਾਉਣ ਵਾਸਤੇ ਇਹਨਾਂ ਲੋਕਾਂ ਦੇ ਕੋਲ ਪੈਸੇ ਹੈਗੇ ਨੇ। ਇਹਨਾਂ ਕੋਲ ਆਪਣੀ ਅਯਾਸ਼ੀ ਕਰਨ ਲਈ, ਆਪਣੇ ਹੈਲੀਕਾਪਟਰ ਤੇ ਆਪਣੇ ਜਹਾਜ਼ ਉਡਾਉਣ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਨੇ। ਪਰ ਜਦੋਂ ਪੰਜਾਬ ਦੇ ਕੋਈ ਲੋਕ ਜਿਹੜੇ ਕੰਮ ਕਰਦੇ ਨੇ ਸਰਕਾਰ ਦਾ, ਜਿਹੜੇ ਲੋਕ ਹੈਲਥ ਸਰਵਿਸਿਜ਼ ਦੇ ਵਿੱਚ ਸੇਵਾ ਕਰਦੇ ਨੇ, ਜਾਂ ਕੋਈ ਹੋਰ ਵਰਗ ਦੇ ਲੋਕ, ਕੋਈ ਆਂਗਣਵਾੜੀ ਵਾਲੇ ਮੰਗਦੇ ਨੇ ਆਪਣੀਆਂ ਤਨਖਾਹਾਂ, ਜਾਂ ਕੋਈ ਟੀਚਰਸ ਜਿਹੜੇ ਨੇ ਮੰਗਦੇ ਕਿ ਸਾਨੂੰ ਪੱਕੇ ਕਰ ਦਿਓ, ਉਹਨਾਂ ਵਾਸਤੇ ਪੈਸੇ ਇਹਨਾਂ ਦੇ ਕੋਲ ਹੈ ਨਹੀਂ ਗੇ। ਔਰ ਇਹ ਜਿਹੜਾ ਇਨਸੈਂਸਿਟਿਵ, ਗੈਰ ਮਨੁੱਖੀ ਇੱਕ ਰਵੱਈਆ ਅਖਤਿਆਰ ਕੀਤਾ, ਵੈਸੇ ਤਾਂ ਸਾਡੇ ਸਾਰੇ ਦੇਸ਼ ਦੇ ਵਿੱਚ ਇਹ ਗੱਲ ਹੋ ਗਈ ਆ, ਬਾਬੂ ਲੋਕ ਤੇ ਅਫਸਰ ਆਪਣੇ ਏਸੀ ਕਮਰਿਆਂ ਦੇ ਵਿੱਚ ਹੀਟਰ ਲਾ ਕੇ ਬੈਠੇ ਨੇ ਮੌਜਾਂ ਨਾਲ। ਉਹ ਕਹਿੰਦੇ ਮੈਨੂੰ ਕੀ ਆ, ਸਾਨੂੰ ਕੀ ਆ, ਕਿਸੇ ਦੀ ਲੱਤ ਟੁੱਟਦੀ ਆ, ਕਿਸੇ ਦੀ ਬਾਂਹ ਟੁੱਟਦੀ, ਕਿਸੇ ਦਾ ਚੂਲਾ ਟੁੱਟਦਾ, ਮੇਰਾ ਥੋੜ੍ਹਾ ਟੁੱਟਿਆ ਵਾ, ਮੇਰੇ ਨਿਆਣਿਆਂ ਦਾ ਥੋੜ੍ਹਾ ਟੁੱਟਿਆ। ਇਹ ਰਵੱਈਆ ਬਹੁਤ ਜ਼ਿਆਦਾ ਮੰਦਭਾਗਾ, ਮਾੜੀ ਗੱਲ ਹੈ। ਔਰ ਕੈਪਟਨ ਸਾਹਿਬ ਸਰਹੱਦੀ ਖੇਤਰਾਂ ਦਾ ਤਾਂ ਦੌਰਾ ਕਰ ਰਹੇ ਨੇ ਤੇ ਉਹਨਾਂ ਦੇ ਸ਼ਹਿਰ ਵਿੱਚ ਧੀਆਂ ਭੈਣਾਂ ਉਹਨਾਂ ਦੇ ਬੱਚਿਆਂ ਵਰਗੇ ਆ ਸਾਰੇ, ਉਹ ਉਹਨਾਂ ਦੇ ਸੱਟਾਂ ਲੱਗ ਰਹੀਆਂ ਨੇ, ਉਹ ਛਾਲਾਂ ਮਾਰ ਰਹੇ, ਉਹਨਾਂ ਵਾਸਤੇ ਉਹਨਾਂ ਦੇ ਕੋਲ ਸਮਾਂ ਨਹੀਂਗਾ। ਇੱਥੋਂ ਇਹੀ ਨਜ਼ਰ ਆਉਂਦਾ ਕਿ ਸਾਰਾ ਫੋਟੋ ਆਪਰੇਸ਼ਨ ਕੰਮ ਹੁੰਦਾ ਵਾ। ਜਿਹੜੀ ਲੜਾਈ ਲੱਗੀ ਆ, ਫਰਜ਼ ਕਰੋ ਜਾਂ ਲੱਗਣੀ, ਉਹਦੇ 'ਚ ਅਮਰਿੰਦਰ ਕੀ ਕਰ ਲੂਗਾ? ਉਹ ਤਾਂ ਇੱਕ ਨੈਸ਼ਨਲ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਆ, ਗਵਰਨਮੈਂਟ ਆਫ ਇੰਡੀਆ the air force ਉਹਨਾਂ ਦੇ ਥੱਲੇ ਆ, ਫੌਜ ਉਹਨਾਂ ਦੇ ਥੱਲੇ ਆ। ਤੇ ਕੈਪਟਨ ਸਾਹਿਬ ਉਦਾਂ ਹੀ ਦੱਸਣ ਗਏ ਕਿ ਮੈਂ ਵੀ ਬੜਾ ਚਿੰਤਤ ਆ। ਔਰ ਲੜਾਈ ਲਾਉਣ ਵਿੱਚ ਇਹਨਾਂ ਦਾ ਰੋਲ ਆ। ਇਹ ਭੜਕਾਊ ਭਾਸ਼ਣ ਦਿੰਦੇ ਨੇ। ਇਹ ਪਿੱਛੇ ਜਿਹੇ ਪਾਕਿਸਤਾਨ ਦੇ ਖਿਲਾਫ ਬੋਲਦੇ ਬੋਲਦੇ ਕਹਿੰਦੇ ਜੇ ਪਾਕਿਸਤਾਨ 41 ਮਾਰੂਗਾ, ਅਸੀਂ 82 ਮਾਰਾਂਗੇ। ਜੇ ਪਾਕਿਸਤਾਨ ਅਜ਼ਹਰ ਮਹਿਮੂਦ ਨੂੰ ਉੱਥੋਂ ਚੁੱਕ ਨਹੀਂ ਸਕਦਾ, ਪਾਕਿਸਤਾਨ ਤੋਂ ਜੈਸ਼ ਏ ਮੁਹੰਮਦ ਦੇ ਹੈੱਡ ਨੂੰ, ਤੇ ਕੈਪਟਨ ਸਾਹਿਬ ਕਹਿੰਦੇ ਮੈਂ ਚੁੱਕ ਕੇ ਲੈ ਆਉਣਾ ਉਹਨੂੰ। ਮੈਂ ਜਾਣਨਾ ਚਾਹੁੰਦਾ ਕੈਪਟਨ ਸਾਹਿਬ, ਤੁਹਾਡੇ 'ਚ ਇੰਨਾ ਦਮ ਹੈਗਾ, ਤੁਸੀਂ ਪਾਕਿਸਤਾਨ ਤੋਂ ਕਿਸੇ ਨੂੰ ਲਿਆ ਸਕਦੇ ਚੱਕ ਕੇ? ਕੀ ਪੰਜਾਬ ਦਾ ਚੀਫ ਮਿਨਿਸਟਰ ਕਿਸੇ ਦੂਸਰੇ ਦੇਸ਼ ਵਿੱਚ ਜਾ ਕੇ ਕਿਸੇ ਵਿਅਕਤੀ ਨੂੰ ਚੁੱਕ ਕੇ ਲਿਆ ਸਕਦਾ ਵਾ?
ਨਾਲ ਦੂਜੀ ਦੋਗਲੀ ਨੀਤੀ ਦੇਖ ਲਓ, ਇੱਕ ਪਾਸੇ ਕਹਿੰਦੇ ਆ ਕਿ ਪਾਕਿਸਤਾਨ ਬਹੁਤ ਮਾੜਾ ਤੇ ਪਾਕਿਸਤਾਨ ਦੀ ਔਰਤ ਆਪਣੇ ਘਰ ਵਿੱਚ ਰੱਖੀ ਹੋਈ ਹੈ। ਜਾਂ ਤਾਂ ਪਹਿਲਾਂ ਇੰਨੀ ਹਿੰਮਤ ਕਰੋ ਕਿ ਉਸ ਔਰਤ ਨੂੰ ਵਾਪਸ ਘਲਾਓ ਕਿ ਆਹ ਸਾਡਾ ਪ੍ਰੋਟੈਸਟ ਆ, ਮੈਂ ਪਾਕਿਸਤਾਨ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਅੰਦਰ ਖਾਤੇ ਪਾਕਿਸਤਾਨ ਨਾਲ ਰਿਸ਼ਤੇ ਨੇ ਤੇ ਉੱਦਾਂ ਉੱਤੋਂ ਭੰਡਦੇ ਨੇ। ਤੇ ਮੈਂ ਇਹਨਾਂ ਨੂੰ ਪੁੱਛਿਆ ਕੈਪਟਨ ਸਾਹਿਬ ਨੂੰ, ਜੇ ਤੁਸੀਂ ਏਡੇ ਹੀ ਦਲੇਰ ਆ, ਪਹਿਲਾਂ ਬਿਕਰਮ ਮਜੀਠੀਆ ਚੱਕ ਕੇ ਦਿਖਾ ਦਿਓ ਸਾਨੂੰ। ਤੁਸੀਂ ਕੋਈ ਜਿਹਨਾਂ ਲੋਕਾਂ ਨੇ ਭ੍ਰਿਸ਼ਟਾਚਾਰ ਕੀਤਾ, 10 ਸਾਲ ਸਾਡੇ ਸੂਬੇ ਨੂੰ ਲੁੱਟਿਆ ਤੇ ਕੁੱਟਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਉਹਨਾਂ ਨੂੰ ਚੱਕ ਕੇ ਦਿਖਾ ਦਿਓ ਤੁਸੀਂ। ਉਹ ਤਾਂ ਚੁੱਕੇ ਨਹੀਂ ਜਾਂਦੇ ਤੇ ਜੈਸ਼ੇ ਮੁਹੰਮਦ ਦਾ ਅਜ਼ਹਰ ਮਹਿਮੂਦ ਚੁੱਕਣ ਨੂੰ ਕੈਪਟਨ ਸਾਹਿਬ ਕਾਹਲੇ ਪਏ ਨੇ। ਕੁੱਲ ਮਿਲਾ ਕੇ ਸਾਰੀ ਰਾਜਨੀਤੀ ਹੋ ਰਹੀ ਹੈ, ਲੜਾਈ ਤੇ ਵੀ ਰਾਜਨੀਤੀ ਹੋ ਰਹੀ ਹੈ, ਸ਼ਹੀਦਾਂ ਦੀ ਸ਼ਹਾਦਤ ਤੇ ਵੀ ਰਾਜਨੀਤੀ ਹੋ ਰਹੀ ਹੈ, ਤੇ ਘਰ ਵਿੱਚ ਵਾਪਸ ਜਿੱਥੇ ਲੋਕ ਬਿਲਕ ਰਹੇ ਨੇ ਦੋ ਵਕਤ ਦੀ ਰੋਟੀ ਨੂੰ, ਉਹਨਾਂ ਵਾਸਤੇ ਇਹਨਾਂ ਦੇ ਕੋਲ ਕੋਈ ਟਾਈਮ ਨਹੀਂਗਾ। ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਕੈਪਟਨ ਅਮਰਿੰਦਰ ਸਿੰਘ ਜੀ ਤੁਹਾਡੇ ਵਾਸਤੇ, ਬੀਬੀ ਪਰਨੀਤ ਕੌਰ ਜੀ ਤੁਹਾਡੇ ਵਾਸਤੇ, ਇਸ ਕਾਂਗਰਸ ਸਰਕਾਰ ਦੇ ਕੰਮ ਕਰਨ ਵਾਸਤੇ। ਔਰ ਇਹ ਦੱਸ ਰਹੀਆਂ ਸਾਡੀਆਂ ਭੈਣਾਂ ਕਿ ਜਦੋਂ ਮਹਾਰਾਣੀ ਪਰਨੀਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਕੋਲ ਸੱਤਾ ਨਹੀਂ ਸੀ ਤੇ ਤੁਹਾਡੇ ਕੋਲ ਹੀ ਆਣ ਕੇ ਬਹਿੰਦੀ ਸੀ ਮਹਾਰਾਣੀ ਪਰਨੀਤ ਕੌਰ ਵੀ, ਬਹਿੰਦੀ ਸੀ ਨਾ ਇੱਥੇ ਆਣ ਕੇ?
ਬਿਲਕੁਲ ਜੀ, ਬਿਲਕੁਲ।
ਤੇ ਹੁਣ ਉਹਨੂੰ ਭੁੱਲ ਗਿਆ ਕਿ ਨਰਸ ਵੀ ਹੈਗੀ ਪੰਜਾਬ ਦੇ ਵਿੱਚ ਕੋਈ।